ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Shah Farm ਦੇ ਉੱਤੇ। ਸੋ ਅੱਜ ਦੀ ਵੀਡੀਓ ਖਾਸ ਜਿਹੜੀ ਆ ਆਪਣੀ ਹੈਗੀ ਆ ਕਿ ਜਿਹੜੇ ਕਿਸਾਨ ਵੀਰਾਂ ਨੇ ਸੁਪਰੀਮ 110 ਜਾਂ ਕਰਨਾਲ 110, 110 ਕਈ ਵੀ ਵੈਰਾਈਟੀ ਜਿਹੜੀ ਆ ਪਰਮਲ ਝੋਨੇ ਦੀ ਲਾਈ ਆ, ਉਹਨਾਂ ਕਿਸਾਨਾਂ ਲਈ ਜਿਹੜੀ ਆ ਬਹੁਤ ਹੀ ਖਾਸ ਹੋਣ ਵਾਲੀ ਆ। ਕਈ ਕਿਸਾਨਾਂ ਦੀ ਜਿਹੜੀ ਆ ਸ਼ਿਕਾਇਤ ਆਉਂਦੀ ਆ ਕਿ ਜਿਹੜਾ ਇਹ 110 ਆ, ਇਹਦੇ ਪੱਤੇ ਬੜੇ ਪੀਲੇ ਪੈਂਦੇ ਆ ਤੇ ਇੱਕ ਗਰੋਥ ਬਹੁਤ ਜਿਹੜੀ ਆ ਉਹ ਘੱਟ ਕਰ ਰਿਹਾ ਹੈ। ਸੋ ਉਸ ਬਾਰੇ ਜਿਹੜੀ ਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਰੀ ਕਿ ਆਪਾਂ ਝੋਨੇ ਦੇ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਆ ਪਾਈ ਆ ਸੁਪਰੀਮ 110 ਦੇ ਵਿੱਚ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਅੱਗੇ ਆਪਾਂ ਪਾਵਾਂਗੇ। ਕੋਈ ਇਹਦੇ ਵਿੱਚ ਜਿਹੜੀ ਆ ਫਾਲਤੂ ਆਪਾਂ ਚੀਜ਼ ਨਹੀਂ ਪਾਈ, ਸਾਰੀਆਂ ਹੀ ਮਹੱਤਵਪੂਰਨ ਜਿਹੜੀਆਂ ਚੀਜ਼ਾਂ ਆਪਾਂ ਕਹਿ ਸਕਦੇ ਹਾਂ, ਖਾਦਾਂ ਜਿਹੜੀਆਂ ਉਹ ਪਾਈਆਂ ਏ। ਕੋਈ ਪਦਾਨ, ਕੋਈ ਫਰਟੇਰਾ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ। ਆ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹੀ ਥੋੜ੍ਹੀ ਖੱਟੀ ਭਾ ਮਾਰਦਾ ਜਿਹੜਾ ਇਹ ਝੋਨਾ ਨਜ਼ਰ ਆ ਰਿਹਾ ਹੋਣਾ ਹੈ, ਪਰ ਇਹ ਜਿੰਨੀ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਆ ਓਨੀ ਖੱਟੀ ਭਾ ਜਿਹੜੀ ਆ ਨਹੀਂ ਮਾਰਨ ਦਿਆ। ਆ ਟਿੱਲਰ ਇੱਕ ਵੇਖੋ, ਇਹਦੇ ਬੁੱਚ ਵੀ ਇਹਦਾ ਜਿਹੜਾ ਪੂਰਾ ਵਧੀਆ ਬਣ ਚੁੱਕਾ ਹੈ ਤੇ ਕੋਈ ਵੀ ਆਪਾਂ ਨੂੰ ਜਿਹੜੀ ਆ ਸ਼ਿਕਾਇਤ ਇਹਦੀ ਵੇਖਣ ਨੂੰ ਨਹੀਂ ਮਿਲੀ। ਇਹਦੀ ਜਿਹੜੀ ਆ ਇੱਕ ਵਜ੍ਹਾ ਹੈ ਕਿ ਇਹ ਜਿਹੜੀ ਛੁਪੀ ਵੈਰਾਈਟੀ ਇਹਨੂੰ ਆਪਾਂ ਕਹਿ ਸਕਦੇ ਹਾਂ, ਛੁਪੀ ਗਰੋਥ ਇਹਦੀ ਹੁੰਦੀ ਆ। ਜਦੋਂ ਪਨੀਰੀ ਵੀ ਬੀਜੀ ਸੀ ਉਦੋਂ ਵੀ ਐਂ ਲੱਗਦਾ ਸੀ ਕਿ ਜਿਹੜੀ ਆ ਪਨੀਰੀ ਇਹ ਹੋਣੀ ਨਹੀਂ ਗੀ। ਉਧਰ ਅਸੀਂ ਨਾਲ ਹੀ PR 131 ਦੀ ਬੀਜੀ ਸੀ ਤੇ ਨਾਲ ਹੀ 110 ਦੀ ਬੀਜੀ ਸੀ, ਤੇ ਜਦੋਂ ਬੀਜੀ ਸੀ 10-15 ਦਿਨ ਤਾਂ ਐਂ ਲੱਗਦਾ ਸੀ ਵੀ ਜਿਵੇਂ ਹੋਣੀ ਨਹੀਂ ਗੀ, ਪਰ ਜਿਹੜੀ ਆ PR 131 ਨਾਲੋਂ ਪਹਿਲੋਂ ਇਹਦਾ ਜਿਹੜੀ ਆ ਗਰੋਥ ਹੋ ਗਈ ਸੀ। ਇਹ ਰੁਕ ਕੇ ਗਰੋਥ ਕਰਦਾ ਤੇ ਪਰ ਗਰੋਥ ਜਿਹੜੀ ਆ ਇੱਕੋ ਦਮ ਕਰਦਾ ਹੈ। ਤੇ ਫਿਰ ਜਦੋਂ ਇਹਨੂੰ ਆਪਾਂ ਇੱਥੇ ਟਰਾਂਸਪਲਾਂਟ ਕੀਤਾ, ਜਦੋਂ ਇਹਦੀ ਪਨੀਰੀ ਆਪਾਂ ਖੇਤ ਦੇ ਵਿੱਚ ਲਗਾਤੀ ਸੀ ਤੇ ਉਧਰ ਇੱਕ ਸਾਈਡ ਤੇ PR 131 ਲੱਗਾ ਸੀ ਤੇ ਉਹ ਜਦੋਂ ਉਹ ਝੋਨਾ ਵੇਖੀਦਾ ਸੀ ਤੇ ਇਹ ਵਾਹੁਣ ਨੂੰ ਜੀ ਕਰਦਾ ਸੀ। ਇਹੋ ਜਿਹੀ ਇਹਦੀ ਜਿਹੜੀ ਆ ਸਿਚੁਏਸ਼ਨ ਬਣ ਗਈ ਸੀ, ਮਤਲਬ ਵੀ ਉਹਦੀ ਗਰੋਥ PR 131 ਦੀ ਇਹਦੇ ਨਾਲੋਂ ਬੜੀ ਛੇਤੀ ਹੋਈ ਤੇ ਇਹਦੀ ਜਿਹੜੀ ਆ ਗਰੋਥ ਬਹੁਤ ਲੇਟ ਹੋਈ ਉਹਦੇ ਨਾਲੋਂ। ਤੇ ਸਾਡਾ ਇਰਾਦਾ ਵਿੱਚੋਂ ਬਦਲ ਗਿਆ ਸੀ ਕਿ ਇਹਨੂੰ ਦੂਜਾ ਬਾਸਮਤੀ ਲਾਈਏ ਇਹਨੂੰ ਵਾਹ ਕੇ, ਪਰ ਜਦੋਂ ਅਸੀਂ ਪਹਿਲੀ ਖਾਦ ਪਾਈ ਜਾਂ ਦੂਜੀ ਖਾਦ ਪਾਉਣ ਦੇ ਵਿੱਚ ਵਿੱਚ ਜਿਹੜੀ ਇਹਦੀ ਗਰੋਥ ਅਸੀਂ ਵੇਖੀ ਆ ਨਾ, ਉਹ ਗਰੋਥ ਵੇਖ ਕੇ ਤਾਂ ਜਿਹੜਾ ਅਸੀਂ ਹੈਰਾਨ ਹੋ ਗਏ ਆ। ਅਸੀਂ ਇੱਧਰੋਂ ਬਾਸਮਤੀ ਦੀ ਪਨੀਰੀ ਬੀਜਤੀ ਵੀ ਨਹੀਂ ਇਹਨੂੰ ਵਾਹ ਦਈਏ ਹੁਣ, ਇਹਦਾ ਨਹੀਂ ਕੋਈ ਹੱਲ ਹੋਣਾ, ਪਰ ਨਹੀਂ, ਜਿੱਡੀ ਗਰੋਥ ਇਹਨੇ ਕੀਤੀ ਆ, ਬਹੁਤ ਵਧੀਆ ਇਹਦਾ ਰਿਜ਼ਲਟ ਜਿਹੜਾ ਮਿਲਿਆ। ਤੇ ਕੱਦ ਵੀ ਇਹਦਾ ਠੀਕ ਹੈ। ਜੇਕਰ ਕੱਦ ਜ਼ਿਆਦਾ ਹੁੰਦਾ ਹੈ ਤੇ ਆਪਾਂ ਨੂੰ ਜਿਹੜੀ ਆ ਮੁੜ ਕੇ ਜਦੋਂ ਝੋਨਾ ਡਿੱਗ ਪਿਆ ਤੇ ਉਹਦੇ ਵਿੱਚ ਜ਼ਿਆਦਾ ਜਿਹੜੀ ਆ ਪ੍ਰੋਬਲਮ ਆਊਗੀ। ਤੇ ਹੁਣ ਦੱਸਦੇ ਆ ਇਹਦੇ ਵਿੱਚ ਆਪਾਂ ਪਾਇਆ ਕੀ ਕੀ ਆ।
ਜਦੋਂ ਪਨੀਰੀ ਆਪਾਂ ਪੁੱਟ ਕੇ ਖੇਤ ਵਿੱਚ ਲਾਈ ਆ, ਉਸ ਤੋਂ ਸੱਤਵੇਂ ਦਿਨ ਆਪਾਂ ਪਾਈ ਆ ਜੀ ਸੁਪਰ। ਇੱਕ ਇੱਕ ਤੋੜਾ, ਇੱਕ ਇੱਕ ਗੱਟਾ ਸੁਪਰ ਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਇਆ ਹੈ ਤੇ ਨਾਲ ਹੀ ਆਪਾਂ ਜਿਹੜੀ ਆ ਯੂਰੀਆ ਦਾ ਇੱਕ ਇੱਕ ਗੱਟਾ ਪਾਇਆ ਸੀ। ਯੂਰੀਆ ਵੀ ਆਪਾਂ ਪਹਿਲੋਂ ਸੁਪਰ ਖਿਲਾਰੀ ਸੀ, ਉਸ ਤੋਂ ਬਾਅਦ ਹੀ ਜਿਹੜੀ ਆ ਨਾਲ ਜਿਹੜੀ ਆਪਾਂ ਯੂਰੀਆ ਉਹ ਖੇਤ ਦੇ ਵਿੱਚ ਖਿਲਾਰਤੀ ਸੀ। ਉਸ ਤੋਂ ਬਾਅਦ ਜਿਹੜੀ ਆਪਾਂ ਦੂਜੀ ਕਿਸ਼ਤ ਦੇ ਨਾਲ ਆਪਾਂ 5-5 ਕਿਲੋ ਜਿੰਕ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੀ ਸੀ ਤੇ ਉਸ ਤੋਂ ਬਾਅਦ ਜਿਹੜੀ ਆ 5 ਕਿਲੋ ਜਿੰਕ ਦੇ ਨਾਲ ਆਪਾਂ ਇੱਕ ਇੱਕ ਗੱਟਾ ਯੂਰੀਆ ਦਾ ਪਾਇਆ ਸੀ। ਉਹ ਮੇਰੇ ਹਿਸਾਬ ਨਾਲ 21 ਜਾਂ 22 ਦਿਨ ਤੇ ਪਾਇਆ ਸੀ, ਇੰਨਾ ਕੁ ਆਈਡੀਆ ਹੋ ਸਕਦਾ 21-22 ਦਿਨ ਤੇ। ਤੇ ਮੁੜ ਕੇ ਜਿਹੜੀ ਆ ਤੀਜੀ ਕਿਸ਼ਤ ਆ, ਉਹ ਅਸੀਂ ਅੱਧਾ ਅੱਧਾ ਗੱਟਾ ਪਾਇਆ ਸੀ ਯੂਰੀਆ ਦਾ ਤੇ ਨਾਲ ਪਾਈ ਸੀ ਮੈਗਨੀਸ਼ੀਅਮ ਸਲਫੇਟ। ਮੈਗਨੀਸ਼ੀਅਮ ਸਲਫੇਟ ਨੇ ਤੇ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਦਿੱਤਾ ਨਾ, ਇਹ ਪੱਤੇ ਐ ਪੀਲੇ ਪੀਲੇ ਹੋ ਗਏ ਸੀ ਤੇ ਜਦੋਂ 12.5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਮੈਗਨੀਸ਼ੀਅਮ ਸਲਫੇਟ ਪਾਈ ਆ ਤੇ ਉਹਦੇ ਨਾਲ ਜਿਹੜਾ ਇਹਦਾ ਬਹੁਤ ਹੀ ਵਧੀਆ ਰੰਗ ਜਿਹੜਾ ਹੈ ਉਹ ਬਣ ਗਿਆ ਹੈ। ਹੋਰ ਕੋਈ ਇਹਦੇ ਵਿੱਚ ਵੱਧ ਚੀਜ਼ ਨਹੀਂ, ਕੋਈ ਫਰਟੇਰਾ ਨਹੀਂ, ਕੋਈ ਪਦਾਨ ਨਹੀਂ, ਕੋਈ ਵੱਧ ਚੀਜ਼ ਨਹੀਂ ਪਾਈ ਤੇ ਜਿਹੜਾ ਇਹ ਆਪਾਂ ਨੂੰ ਬਹੁਤ ਵਧੀਆ ਇਹਦੀ ਗਰੋਥ ਵੇਖਣ ਨੂੰ ਮਿਲ ਰਹੀ ਆ। ਬਾਕੀ ਜਿਹੜੀ ਹੋਰ ਵੀ ਟਿੱਲਰ ਆ, ਆਹ ਵੇਖੋ, ਇਹ ਘੱਟ ਤੋਂ ਘੱਟ ਵੀ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 31 ਦੇ ਤੱਕ ਸ਼ਾਖਾਵਾਂ ਜਿਹੜੀਆਂ ਏ, 31 ਤੋਂ 35 ਕਈਆਂ ਬੂਟਿਆਂ ਦੀਆਂ, ਕਈਆਂ ਦੀਆਂ ਘੱਟ ਆ ਤੇ ਵੱਧ ਤੋਂ ਵੱਧ 35 ਸ਼ਾਖਾਵਾਂ ਜਿਹੜੀਆਂ ਏ, ਬੂਟੇ ਦਾ ਬੁੱਚ ਜਿਹੜਾ ਬਣ ਚੁੱਕਿਆ ਹੈ। 35 ਨਾਲੀਆਂ ਜਿਹੜੀਆਂ ਏ, ਇਹ ਵੈਰਾਈਟੀ ਜਿਹੜੀ ਆ ਕੱਢ ਚੁੱਕੀ ਆ। ਸੋ ਐਵੇਂ ਦੁਬਿਧਾ ਦੇ ਵਿੱਚ ਨਹੀਂ ਪੈਣਾ, ਜੇਕਰ ਝੋਨੇ ਦੀ ਗਰੋਥ ਦੀ ਨਹੀਂ ਹੋ ਰਹੀ ਪੀ ਆ ਇਹਦੀ ਸੁਪਰੀਮ 110 ਦੀ, ਤੇ ਤੁਸੀਂ ਮੈਗਨੀਸ਼ੀਅਮ ਸਲਫੇਟ ਇੱਕ ਵਾਰੀ ਵਰਤ ਕੇ ਵੇਖੋ। ਜੇ ਨਹੀਂ ਫਿਰ ਵੀ ਹੁੰਦੀ ਤਾਂ ਤੁਸੀਂ ਕਮੈਂਟ ਕਰਕੇ ਜਿਹੜਾ ਹੈ ਜ਼ਰੂਰ ਪੁੱਛ ਸਕਦੇ ਜੇ। ਜੇਕਰ ਮੈਗਨੀਸ਼ੀਅਮ ਸਲਫੇਟ ਪਾਉਣ ਦੇ ਬਾਵਜੂਦ ਵੀ ਨਹੀਂ ਹੁੰਦੀ, ਫਿਰ ਤੁਸੀਂ ਸਰ੍ਹੋਂ ਦੀ ਖਲ ਵੀ ਵਰਤ ਸਕਦੇ, ਦੇਸੀ ਤਰੀਕਾ। ਸਰ੍ਹੋਂ ਦਾ ਤੇਲ ਵੀ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਜੇ। ਤੇ ਜੇ ਹੋਰ ਵੀ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਸੁਪਰੀਮ 110 ਦੇ ਰਿਲੇਟਡ, ਤਾਂ ਤੁਸੀਂ ਜਿਹੜਾ ਹੈ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਜੇ। ਬਾਕੀ ਟੈਨਸ਼ਨ ਫਰੀ ਰਹੋ, ਝਾੜ ਇਹਦਾ 34 ਤੋਂ 35 ਕੁਆਂਟਲ ਦੇ ਅਰਾਊਂਡ ਜਿਹੜਾ ਹੈ ਉਹ ਰਵੇਗਾ, ਜੇਕਰ ਆਪਣੀ ਵਧੀਆ ਗਰੋਥ ਜਿਹੜੀ ਆ ਉਹ ਜਾਂਦੀ ਆ। ਤੇ ਇਹ ਗਰੋਥ ਹੌਲੀ ਹੌਲੀ ਕਰੇਗਾ, ਇਹਨੂੰ ਵੇਖ ਕੇ ਡਰੋ ਨਾ ਕਿ ਇਹ ਜੀ ਗਰੋਥ ਘੱਟ ਹੋ ਰਹੀ ਆ। ਗਰੋਥ ਇਹਦੀ ਜਿਹੜੀ ਆ ਉਹ ਬਹੁਤ ਹੀ ਵਧੀਆ ਹੋਵੇਗੀ। ਬਸ ਤੁਸੀਂ ਧੀਰਜ ਰੱਖਣਾ ਹੈ ਤੇ ਕੋਈ ਵਾਧੂ ਚੀਜ਼ ਇਹਦੇ ਵਿੱਚ ਨਹੀਂ ਪਾਉਣੀ। ਤੁਹਾਨੂੰ ਫਿਰ ਦੱਸ ਦਈਏ, ਆਪਾਂ ਇਹਦੇ ਵਿੱਚ ਇੱਕ ਪਾਈ ਆ ਸੁਪਰ, 5 ਕਿਲੋ ਜ਼ਿੰਕ ਤੇ 2.5 ਗੱਟੇ ਯੂਰੀਆ ਦਾ ਪਾਤੇ। ਹੁਣ ਤੱਕ ਆਪਾਂ ਤਿੰਨ ਕਿਸ਼ਤਾਂ ਪਾਤੀਆਂ ਏ ਤੇ ਮੈਗਨੀਸ਼ੀਅਮ ਸਲਫੇਟ ਪਾਈ ਆ 12.5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਈ ਆ। ਇਹ ਜਿਹੜੀ ਵੀ ਚੀਜ਼ ਆਪਾਂ ਜਿਹੜੀ ਆ ਤੁਹਾਨੂੰ ਦੱਸੀ ਆ। ਤੇ ਅੱਧਾ ਅੱਧਾ ਗੱਟਾ ਤੋੜਾ ਆਪਾਂ ਯੂਰੀਆ ਦਾ ਹੋਰ ਪਾਉਣਾ ਹੈ। ਉਹਦੇ ਵਿੱਚ ਆਪਾਂ ਕੀ ਮਿਲਾ ਕੇ ਪਾਉਣਾ ਹੈ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਹੈ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਵੀਡੀਓ ਅੱਗੇ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।